ਜਮ ਸੀਗਾ ਜੀ ਜਿਹੜਾ ਕਿ ਸਾਨੂੰ ਅੰਮ੍ਰਿਤਸਰ ਰੂਰਲ ਪੁਲਿਸ ਨੂੰ ਚਾਰ ਕਤਲ ਚ ਇੱਕ 307 ਦਾ ਕੇਸ ਸੀ ਜਿਸ ਵਿੱਚ ਦੋ ਬੰਦੇ ਬੜੇ ਸੀਰੀਅਸਲੀ ਜ਼ਖਮੀ ਹੋਏ ਸੀ ਉਹਨਾਂ ਚ ਲੜਿੰਦਾ ਸੀਗਾ ਕੱਲੇ ਨੂੰ ਅਰੈਸਟ ਕੀਤਾ ਗਿਆ ਸੀਗਾ ਔਰ ਇਹਨੇ ਆਪ ਵੀ ਟੈਲੀਵਿਜ਼ਨ ਦੇ ਦੌਰਾਨ ਦੱਸਿਆ ਕਿ ਮੈਂ ਹੈਰਨ ਲਕੋਈ ਹੋਈ ਆ ਦੋ ਕੱਜੀ ਹੈਰਨ ਸੀਗੇ ਇਹ ਕਿਉਂਕਿ ਰਾਤ ਲੇਟ ਸੀ ਤਾਂ ਸਵੇਰੇ तकरीबन 8:30 9 ਵਜੇ ਦੇ ਕਰੀਬ ਜਦੋਂ ਅਸੀਂ ਇਹਦਾ ਰਿਕਵਰੀ ਲਈ ਲੈ ਕੇ ਆਏ ਸੀਗੇ ਤੇ ਉੱਥੇ ਇਹਨੇ ਅਸਲਾ ਵੀ ਲਕੋਇਆ ਹੋਇਆ ਸੀ ਇਹਨੇ ਉਸੇ ਵੇਲੇ ਆਪ ਦੇ ਅਸਲੇ ਨਾਲ ਹੱਥਕੜੀ ਵੀ ਲੱਗੀ ਹੋਈ ਸੀ ਤੇ ਫਾਇਰ ਕੀਤਾ ਜਿਹੜਾ ਮੁਲਾਜ਼ਮ ਨੇ ਉਹਦੇ ਉੱਥੇ ਗੋਲੀ ਵੱਜੀ ਇੱਕ ਮੁਲਾਜ਼ਮ ਦੇ ਸਾਡੇ ਦੇ ਜ਼ਖਮੀ ਹੋ ਗਿਆ ਤੇ ਹੱਥਕੜੀ ਸਮੇਤ ਨੇ ਭੱਜਣ ਦੀ ਕੋਸ਼ਿਸ਼ ਕੀਤੀ ਇੱਕ ਪੁਲਿਸ ਅਫਸਰ ਦੀ ਪੱਗ 'ਚ ਵੀ ਗੋਲੀ ਲੱਗੀ ਸਾਡੇ ਉਹਦਾ ਵੀ ਬਚਾਅ ਹੋ ਗਿਆ ਤੇ ਪੁਲਿਸ ਨੇ ਸੈਲਫ ਡਿਫੈਂਸ ਫਾਇਰ ਕੀਤਾ ਤੇ ਇਹਦੀ ਉੱਥੇ ਦੀ ਡੈਥ ਹੋ ਗਈ ਆ ਇਹ ਇਹ ਅੱਜ ਦਾ ਜਿਹੜਾ ਸਵੇਰ ਦਾ ਵਾਕਿਆ ਹੈ ਇਹ ਮੁਕਾਬਲਾ ਹੈ ਕਿ ਕੀ ਗੱਲ ਹੈ ਮੁਕਾਬਲਾ ਹੀ ਜੀ ਇਹਨੂੰ ਤੁਸੀਂ ਸਰ ਇਕਲਾਈ ਦਾ ਕੋਈ ਨਾਲ ਹੋਰ ਵੀ ਮੈਂ ਤਾਂ ਦੱਸ ਰਿਹਾ ਜੀ ਰਾਤ ਇਹਨੂੰ ਇਹਦੀ ਕੱਲ ਇਹਨੂੰ ਗ੍ਰਸਤਾਰ ਕੀਤਾ ਗਿਆ ਸੀ ਪੁਲਿਸ ਵੱਲੋਂ ਮੁਕਾਬਲਾ ਇਹ ਜਿਹੜੀ ਅਰੈਸਟ ਪਾਈ ਹੋਈ ਸੀ ਔਰ ਅੱਜ ਫਿਰ ਰਿਕਵਰੀ ਮਿਲੇ ਇਹ ਚੀਜ਼ ਜਿਹੜਾ ਇੰਜਰਡ ਹੋਏ ਜੀ ਸੀਰੀਅਸ ਜਿਹੜੇ ਇੰਜਰਡ ਹੋਏ ਨਾਲ ਹਾਂ ਜਿਹੜਾ ਮੁਲਾਜ਼ਮ ਲਖਮੀ ਆ ਉਹ ਸੀਰੀਅਸ ਇੰਜਰਡ ਆ ਜੀ ਔਰ ਇੱਕ ਫਾਰਚੂਨੇਟਲੀ ਸਾਡਾ ਪਛਾਣ ਹੋ ਗਿਆ ਵੀ ਪੱਗ ਚ ਕਿ ਨਾ 4 ਕਿਹੜੇ 4 ਕਿਹੜੇ ਕਿਸੇ ਗੈਂਗ ਦੇ ਨਾਲ ਸੰਬੰਧਿਤ ਆ 4 9mm ਦਾ ਇੰਪੋਰਟਡ ਪਿਸਟਲ ਆ ਜੀ ਔਰ ਇੱਕ ਤੀਪ ਹੋਰ ਦੀਆ ਵੀ ਸਾਨੂੰ ਗੋਲੀਆਂ ਮਿਲੀਆਂ 2 ਕਿਲੋ ਹੈਰੋਇਨ ਮਿਲੀ ਆ ਇਹਦਾ ਨਾਮ ਅਮਰਜੀਤ ਅਮਰੀ ਇਹਨੂੰ ਲੈਂਬਰ ਕਹਿੰਦੇ ਆ ਇਹ ਆਪਣਾ ਭੰਗਵਾ ਪਿੰਡ ਆ ਇੱਥੇ ਜੰਡਾਲੇ ਚੋਂ ਉੱਥੋਂ ਦਾ ਇਹ ਗੈਨ ਵਾਲਾ ਕਿਸੇ ਗੈਂਗ ਦੇ ਨਾਲ ਸੰਬੰਧਿਤ ਹੈਗਾ ਆ ਇਹ ਗੈਂਗ ਆ ਜੀ ਜਿਹੜਾ ਇੱਥੇ ਸਾਡਾ ਨੋਟੋਰੀਅਸ ਕ੍ਰਿਮੀਨਲ ਆ ਅਗੇਨ ਸਾਨੂੰ ਕਈ ਕੇਸਿਸ ਚ ਵਾਂਟਡ ਆ ਹੈਪੀ ਜਿਹੜਾ ਇਹਨੂੰ ਹੈਪੀ ਏਰੀਆਜ਼ ਜਾਗਰੀ ਕਹਿੰਦੇ ਆ ਉਹਦਾ ਇਹ ਸਾਥੀ ਆ ਕਲੋਜ਼ ਐਸੋਸੀਏਟ ਸੀਗਾ ਔਰ ਇਰੇ ਨਾਲ ਦੇ ਇਹਨਾਂ ਕਤਲਾਂ ਚ ਜਿਹੜੇ ਪਹਿਲੇ ਮੁਲਜ਼ਮ ਸੀਗੇ ਉਹ ਗ੍ਰਿਫਤਾਰ ਹੋ ਗਏ ਹੋਇਆ ਇੱਕ ਨੂੰ ਅਸੀਂ ਗੁਆਹ ਤੋਂ ਫੜ ਕੇ ਲਿਆਏ ਸੀਗੇ ਦੋਵਾਂ ਨੂੰ ਪਹਿਲਾਂ ਰੈਸਟ ਕਰ ਚੁੱਕੇ ਹਾਂ ਅਸੀਂ ਤੇ ਇਹ ਇੱਕ ਉਹਦਾ ਮੇਨ ਸ਼ੂਟਰ ਰਹਿੰਦਾ ਸੀਗਾ ਤੇ ਇਹ ਕਿੰਨੇ ਘੰਟੇ ਮੁਕਾਮਲਾ ਚੱਲਿਆ ਕਿੰਨੇ ਤੁਸੀਂ ਹੁਣ ਐਗਜ਼ੈਕਟ ਹੁਣ ਸਾਰਾ ਹੁਣ ਅਸੀਂ ਪਹੁੰਚੇ ਹਾਂ ਕਿ ਸਾਰੀ ਚੀਜ਼ ਦਾ ਅਸੀਂ ਦੇਖ ਰਹੇ ਹਾਂ ਸਾਰੀ ਜੋ ਵੀ ਕ੍ਰਿਮਿਨਲ ਕਾਰਵਾਈ ਨੂੰ ਅਮਨ ਚ ਲੈ ਕੇ ਆ ਗਿਆ ਦੱਸਿਆ ਜਾ ਰਿਹਾ ਐ ਐਸਐਟੂ ਦੇ ਉੱਪਰ ਵੀ ਜਿਹੜੀ ਫਾਇਰਿੰਗ ਅਮਰਿਤਪਾਲ ਅਮਰਿਤਪਾਲ ਹਾਂਜੀ ਦੱਸਿਆ ਜਾ ਰਿਹਾ ਐ ਐਸਐਟੂ ਦੇ ਉੱਪਰ ਵੀ ਜਿਹੜੀ ਫਾਇਰਿੰਗ ਕੀਤੀ ਗਈ ਹੈ ਦੇਖੋ ਮੈਂ ਤੁਹਾਨੂੰ ਸਿਰਫ ਇਹ ਦੱਸ ਰਿਹਾ ਜੀ ਸਾਡੀ ਪੁਲਿਸ ਟੀਮ ਸੀਗੀ ਪੁਲਿਸ ਟੀਮ ਦੇ ਇੱਕ ਸਾਡੇ ਪੁਲਿਸ ਆਫੀਸਰ ਜ਼ਖਮੀ ਹੋਇਆ ਸੀਰੀਅਸ ਜ਼ਖਮੀ ਹੋਇਆ ਜੀ ਉਹਨੂੰ ਅਸੀਂ ਇਮੀਡੀਏਟਲੀ ਹਸਪੀਟਲ ਸ਼ਿਫਟ ਕੀਤਾ ਹੋਇਆ ਹੈ ਔਰ ਇੱਕ ਸਾਡੇ ਪੁਲਿਸ ਆਫੀਸਰ ਦੇ ਪੱਗ ਤੇ ਗੋਲੀ ਲੱਗੇ ਲੰਗੀ ਉਹ ਬਚਾਅ ਹੋ ਗਿਆ ਜੀ ਥੈਂਕ ਯੂ ਸੱਜਣਾ ਇੰਜਰਡ ਹੋਣਾ